Shiromani Akali Dal land pooling policy ਨੂੰ ਲੈ ਕੇ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ, ਕੀ ਕਾਰਨ ਕੀ ਹੈ, ਕਿਉਂ ਵਿਰੋਧ ਕੀਤਾ ਜਾ ਰਿਹਾ?
ਯਾਰ, ਹੈ ਹੀ ਵਿਰੋਧ ਵਾਲੀ ਪਾਲਿਸੀ। ਦੇਖੋ, ਪਾਲਿਸੀ ਇੱਕ ਹੁੰਦੀ ਆ ਵੀ ਤੁਸੀਂ ਜ਼ਿਮੀਂਦਾਰ ਤੋਂ ਜਾਂ ਕੋਈ ਚੀਜ਼ ਖਰੀਦ ਲਈ ਕਿਸੇ ਤੋਂ ਵੀ, ਉਹਦੇ ਪੈਸੇ ਦੇਤੇ। ਬਾਦਲ ਸਾਹਿਬ ਦਿੰਦੇ ਸੀ 4 ਗੁਣਾ ਪੈਸੇ। ਇਸ ਕਰਕੇ ਵਿਰੋਧ ਕਰ ਰਹੇ ਵੀ ਪਾਲਿਸੀ ਨਹੀਂ, ਇਹ ਗ੍ਰੈਬਿੰਗ।
Sunil Jakhar ਸਾਹਿਬ ਦੀ ਜਿਹੜੀ ਗੱਲ ਆ ਰਹੀ ਸੀ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਗੱਠਜੋੜ ਕਰ ਲੈਣਾ ਚਾਹੀਦਾ, 2027 ਦੀਆਂ ਚੋਣਾਂ ਵਾਸਤੇ ਕੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੁਬਾਰਾ ਫਿਰ ਗੱਠਜੋੜ ਕਰੇਗੀ?
ਹਾਮੀ ਹੈ ਇਸ ਗੱਲ ਦਾ, ਮੇਰੀ ਪਰਸਨਲ ਰਾਏ ਵਾ। ਬਾਕੀ ਪਾਰਟੀ ਹਾਈ ਕਮਾਂਡ ਜੋ ਫੈਸਲਾ ਕਰੂ ਉਹਨਾਂ ਦੀ ਆ। ਪਰ Sunil Jakhar ਦੇ ਇੰਨੇ ਕੁ ਬਿਆਨ ਨਾਲ Congress ਦਾ ਹਾਲ ਦੇਖ ਲਓ ਕੀ ਹੋਇਆ ਪਿਆ ਕੱਲ੍ਹ ਦਾ। ਉਹਨੇ ਤਾਂ ਬਿਆਨ ਹੀ ਦਿੱਤਾ ਨਾ, ਤੇ Congress ਤਰਲੋ ਮੱਛੀ ਹੋਈ ਪਈ ਹੈ, ਇਹ ਕੀ ਹੋ ਰਿਹਾ?
ਪ੍ਰੋਟੈਸਟ ਪਹਿਲਾਂ ਗਲਾਡਾ ਦਫ਼ਤਰ ਦੇ ਬਾਹਰ ਕੀਤਾ ਗਿਆ, ਹੁਣ ਲੁਧਿਆਣਾ ਸ਼ਹਿਰ ਦੇ ਡੀਸੀ ਦਫ਼ਤਰ ਦੇ ਬਾਹਰ ਕੀਤਾ ਗਿਆ। ਲੁਧਿਆਣਾ ਸ਼ਹਿਰ ਦੇ ਵਿੱਚ ਹੀ ਕਿਉਂ ਪ੍ਰੋਟੈਸਟ ਕੀਤੇ ਜਾ ਰਹੇ ਨੇ?
ਕਿਉਂਕਿ ਸਭ ਤੋਂ ਜ਼ਿਆਦਾ ਪ੍ਰਾਪਰਟੀ ਇੱਥੇ ਐਕਵਾਇਰ ਕੀਤੀ ਹੈ ਲੁਧਿਆਣੇ, 65,000 ਏਕੜ ਦੱਸਦੇ ਆ ਲੁਧਿਆਣੇ।
ਸੋ ਕਿੰਨੀ ਕੁ ਪ੍ਰਾਪਰਟੀ ਇੱਥੇ ਐਕਵਾਇਰ? ਸੋ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਦੇ ਵਿਰੁੱਧ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ। ਸਾਡੇ ਨਾਲ ਰਣਜੀਤ ਸਿੰਘ ਢਿੱਲੋਂ ਜੀ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵਿਰੋਧ ਕਰਦੀ ਹੋਈ ਨਜ਼ਰ ਆ ਰਹੀ, ਕੀ ਕਾਰਨ ਕੀ ਹੈ, ਕਿਉਂ ਵਿਰੋਧ ਕੀਤਾ ਜਾ ਰਿਹਾ?
ਯਾਰ, ਹੈ ਹੀ ਵਿਰੋਧ ਵਾਲੀ ਪਾਲਿਸੀ। ਦੇਖੋ, ਪਾਲਿਸੀ ਇੱਕ ਹੁੰਦੀ ਆ ਵੀ ਤੁਸੀਂ ਜ਼ਿਮੀਂਦਾਰ ਤੋਂ ਜਾਂ ਕੋਈ ਚੀਜ਼ ਖਰੀਦ ਲਈ ਕਿਸੇ ਤੋਂ ਵੀ, ਉਹਦੇ ਪੈਸੇ ਦੇਤੇ। ਬਾਦਲ ਸਾਹਿਬ ਦਿੰਦੇ ਸੀ 4 ਗੁਣਾ ਪੈਸੇ, ਨਾਲ ਦਿੰਦੇ ਸੀ ਮੁਆਵਜ਼ਾ 25% ਵੀ ਖਰਾਬਾ, ਜਿਹਨੂੰ ਕਹਿੰਦੇ ਆਪਾਂ ਉਜਾੜਾ। ਇਹ ਪੈਸਾ ਨਹੀਂ ਦੇ ਰਿਹਾ, ਜ਼ਮੀਨ ਐਕਵਾਇਰ ਕਰ ਰਿਹਾ, ਉਹਦੇ ਬਦਲੇ 3 ਸਾਲ ਬਾਅਦ 1000 ਗਜ ਦਾ ਪਲਾਟ ਦੇਣਾ ਰਿਹਾਇਸ਼ੀ, 180 ਗਜ ਦੀ ਇੱਕ ਤੁਹਾਨੂੰ ਦੇਣੀ ਆ ਉਹਨੇ ਦੁਕਾਨ ਕਹਿ ਲਈਏ, ਪੈਸਾ ਕੋਈ ਵੀ ਨਹੀਂ। 3 ਸਾਲ ਬਾਅਦ ਉਹ ਉਹਨੂੰ ਮਿਲਣੀ ਆ, 3 ਸਾਲ ਬਾਅਦ ਉਹ ਵੇਚੂਗਾ, ਰੱਖੂਗਾ। 4840 ਗਜ ਜਗ੍ਹਾ ਲੈਣੀ ਆ ਤੇ 1200 ਗਜ ਜਗ੍ਹਾ ਵਾਪਸ ਦੇਣੀ ਆ, 1180 ਗਜ। ਤੇ ਫਿਰ ਇਹਦਾ ਵਿਰੋਧ ਤਾਂ ਹੋਣਾ ਹੀ ਹੋਣਾ। ਇਸ ਕਰਕੇ ਵਿਰੋਧ ਕਰ ਰਹੇ ਹਾਂ ਵੀ ਪਾਲਿਸੀ ਨਹੀਂ, ਇਹ ਗ੍ਰੈਬਿੰਗ।
ਇੱਕ ਐਲਓਆਈ ਦੀ ਵੀ ਗੱਲ ਆਖੀ ਗਈ ਸੀ, 50,000 ਰੁਪਏ ਜਿਹੜੇ 21 ਦਿਨਾਂ ਦੇ ਬਾਅਦ ਜਿਹੜਾ ਚੈੱਕ ਦੇਣਾ ਸੀ, ਹੁਣ 1 ਲੱਖ ਰੁਪਇਆ ਕਰ ਦਿੱਤਾ। ਕੀ ਲੱਗਦਾ ਹੈ ਇਹ ਜਿਹੜੀ ਅਮਾਉਂਟ ਵਧਾਈ ਜਾ ਰਹੀ, ਇਸ ਨਾਲ ਕਿਸਾਨ ਆਪਣੀ ਪ੍ਰਾਪਰਟੀ ਦੇਣਗੇ?
ਨਾ, ਬਿਲਕੁਲ ਵੀ ਨਹੀਂ ਦੇਣਗੇ। ਕਿਸਾਨ ਨੂੰ ਪਹਿਲਾਂ ਇਹ ਕਹਿੰਦੇ ਕੁਛ ਵੀ ਨਹੀਂ ਦੇਣਾ, ਫਿਰ 30 ਤੇ ਆ ਗਏ, ਫਿਰ 60 ਤੇ ਆ ਗਏ, ਹੁਣ ਲੱਖ ਤੇ ਆ ਗਏ। ਉਹ 3 ਸਾਲ ਵਾਸਤੇ ਆ ਸਿਰਫ। 3 ਸਾਲ ਬਾਅਦ ਤੁਸੀਂ ਉਹਨੂੰ ਕੁਛ ਨਹੀਂ ਦੇਣਾ, ਸਿਰਫ ਪਲਾਟ ਦੇਣਾ, ਪਤਾ ਨਹੀਂ ਦੇਣਾ ਕਿ ਨਹੀਂ ਦੇਣਾ। 3 ਸਾਲ ਬਾਅਦ ਉਹ ਵਿਚਾਰਾ ਉਹ ਪਲਾਟ ਵੇਚੂਗਾ, ਅੱਗੇ ਜ਼ਮੀਨ ਲਊਗਾ। 3 ਸਾਲ ਬਾਅਦ ਤਾਂ ਅਗਲੀ ਜ਼ਮੀਨ ਵੀ ਕਈ ਗੁਣਾ ਮਹਿੰਗੀ ਹੋ ਜਾਣੀ ਹੈ। ਜਾਂ ਤਾਂ ਅੱਜ ਹੀ ਪੈਸੇ ਦਿਓ ਤਾਂ ਵਾ ਨਾ। ਸੋ ਇਹ ਤਾਂ ਲੁੱਟ ਵਾ, ਲੁੱਟ ਕਰਕੇ ਦਾ ਵਿਰੋਧ ਕਰ ਰਹੇ।
ਸੋ ਪ੍ਰੋਟੈਸਟ ਪਹਿਲਾਂ ਗਲਾਡਾ ਦਫ਼ਤਰ ਦੇ ਬਾਹਰ ਕੀਤਾ ਗਿਆ, ਹੁਣ ਲੁਧਿਆਣਾ ਸ਼ਹਿਰ ਦੇ ਡੀਸੀ ਦਫ਼ਤਰ ਦੇ ਬਾਹਰ ਕੀਤਾ ਗਿਆ। ਲੁਧਿਆਣਾ ਸ਼ਹਿਰ ਦੇ ਵਿੱਚ ਹੀ ਕਿਉਂ ਪ੍ਰੋਟੈਸਟ ਕੀਤੇ ਜਾ ਰਹੇ ਨੇ?
ਕਿਉਂਕਿ ਸਭ ਤੋਂ ਜ਼ਿਆਦਾ ਪ੍ਰਾਪਰਟੀ ਇੱਥੇ ਐਕਵਾਇਰ ਕੀਤੀ ਹੈ ਲੁਧਿਆਣੇ,
ਜੀ, ਸੋ ਕਿੰਨੀ ਕੁ ਪ੍ਰਾਪਰਟੀ ਇੱਥੇ ਐਕਵਾਇਰ?
65,000 ਏਕੜ ਦੱਸਦੇ ਆ ਲੁਧਿਆਣੇ ਦੀ। ਬਾਕੀ ਹੋਰ ਜ਼ਿਲ੍ਹਿਆਂ ਦੀ ਆ, ਜਿਵੇਂ ਹੁਣ ਮੋਹਾਲੀ ਦੇਣਾ ਧਰਨਾ, ਫਿਰ ਬਠਿੰਡੇ ਦੇਣਾ ਧਰਨਾ, ਇੱਦਾਂ ਸਾਰੀ ਜਗ੍ਹਾ 'ਤੇ ਪਰ ਧਰਨੇ ਰੱਖੇ ਨੇ ਜਿੱਥੇ ਜਿੱਥੇ ਜ਼ਮੀਨ ਇਹਨਾਂ ਨੇ ਐਕਵਾਇਰ ਕੀਤੀ।
ਢਿੱਲੋਂ ਸਾਹਿਬ, ਇੱਕ Sunil Jakhar ਸਾਹਿਬ ਦੀ ਜਿਹੜੀ ਗੱਲ ਆ ਰਹੀ ਸੀ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਗੱਠਜੋੜ ਕਰ ਲੈਣਾ ਚਾਹੀਦਾ, 2027 ਦੀਆਂ ਚੋਣਾਂ ਵਾਸਤੇ ਕੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੁਬਾਰਾ ਫਿਰ ਗੱਠਜੋੜ ਕਰੇਗੀ?
ਮੈਂ ਤਾਂ ਦੇਖੋ ਹਾਮੀ ਹੈ ਇਸ ਗੱਲ ਦਾ, ਮੇਰੀ ਪਰਸਨਲ ਰਾਏ ਵਾ। ਬਾਕੀ ਪਾਰਟੀ ਹਾਈ ਕਮਾਂਡ ਜੋ ਫੈਸਲਾ ਕਰੂ ਉਹਨਾਂ ਦੀ ਆ। ਪਰ Sunil Jakhar ਦੇ ਇੰਨੇ ਕੁ ਬਿਆਨ ਨਾਲ Congress ਦਾ ਹਾਲ ਦੇਖ ਲਓ ਕੀ ਹੋਇਆ ਪਿਆ ਕੱਲ੍ਹ ਦਾ। ਉਹਨੇ ਤਾਂ ਬਿਆਨ ਹੀ ਦਿੱਤਾ ਨਾ, ਤੇ Congress ਤਰਲੋ ਮੱਛੀ ਹੋਈ ਪਈ ਹੈ, ਇਹ ਕੀ ਹੋ ਰਿਹਾ, ਇਹ ਕਿਉਂ ਹੋ ਰਿਹਾ, ਕਿਵੇਂ, ਜੇ ਵੋ ਉਰਲਾ ਪਰਲਾ। ਸੋ ਇਸ ਕਰਕੇ ਜੇ ਕਿਤੇ ਗੱਠਜੋੜ ਮੇਰੇ ਨਜ਼ਰੀਏ ਮੱਕ ਹੋ ਜਾਵੇ ਤਾਂ ਚੰਗੀ ਗੱਲ ਆ, ਬਾਕੀ ਪਾਰਟੀ ਹਾਈ ਕਮਾਂਡ ਦਾ ਕੰਮ।
ਸੋ ਕਿਵੇਂ ਦੇਖਦੇ ਹੋ, ਪਹਿਲਾਂ ਕਿਸਾਨਾਂ ਕਰਕੇ ਹੀ ਜਿਹੜਾ ਇਹ ਗੱਠਜੋੜ ਟੁੱਟਿਆ ਸੀ, ਹੁਣ ਦੁਬਾਰਾ ਤੋਂ ਫਿਰ ਗੱਠਜੋੜ ਕਰਨ ਦੀ ਤੁਸੀਂ ਹਾਮੀ ਭਰ ਰਹੇ ਹੋ। ਬਾਕੀ ਗੱਲ ਪਾਰਟੀ ਦੀ ਹੈ ਕਿ ਪਾਰਟੀ ਕਰਦੀ ਹੈ ਕਿ ਨਹੀਂ ਕਰਦੀ। ਕਿੰਨਾ ਕੁ ਫਰਕ ਪਏਗਾ ਜੇਕਰ ਗੱਠਜੋੜ ਹੁੰਦਾ?
ਦੇਖੋ, ਇਹ ਤਾਂ 100% ਸਰਕਾਰ ਆ, ਹਰੇਕ ਵਰਕਰ ਦੀ, ਹਰੇਕ ਵਿਅਕਤੀ ਦੀ, ਹਰੇਕ ਪੰਜਾਬੀ ਦੀ ਇਹ ਡਿਮਾਂਡ ਆ ਵੀ ਗੱਠਜੋੜ ਹੋਣਾ ਚਾਹੀਦਾ।
ਸੋ ਇਸ ਪ੍ਰੋਟੈਸਟ ਬਾਰੇ ਕੀ ਕਹਿਣਾ ਚਾਹੋਗੇ? ਪ੍ਰੋਟੈਸਟ ਅੱਗੇ ਕਿਵੇਂ ਜਾਰੀ ਰਹੇਗਾ, ਕਦ ਤੱਕ ਜਾਰੀ ਰਹੇਗਾ?
ਦੇਖੋ, ਅੱਜ ਇੰਨੀ ਬਰਸਾਤ ਦੇ ਬਾਵਜੂਦ ਐਡਾ ਵੱਡਾ ਪ੍ਰੋਟੈਸਟ ਹੋਇਆ, ਐਡੇ ਲੋਕ ਆਏ ਨੇ, ਇਹਦਾ ਮਤਲਬ ਇਹ ਪਾਲਿਸੀ ਗਲਤ ਆ ਨਾ।
ਜੀ
ਕਿੰਨੀ ਗਿਣਤੀ ਚ ਆਏ ਲੋਕ, ਐਡੀ ਵੱਡੀ ਗਿਣਤੀ ਚ ਆਮ ਲੋਕ ਆਉਂਦੇ ਨੇ ਕਿਤੇ? ਲੋਕ ਦੁਖੀ ਨੇ, ਲੋਕਾਂ ਦੇ ਮਨ 'ਚ ਦਰਦ ਆ, ਇਹ ਗਲਤ ਆ, ਤਾਂ ਕਰਕੇ ਲੋਕ ਇਕੱਠੇ ਹੋ ਰਹੇ ਆ। ਇਹ ਤੋਂ ਬਾਅਦ ਆਉਣ ਵਾਲੇ ਸਮੇਂ ਜੇ ਕਰਾਂਗੇ ਇਦੋਂ ਵੀ ਵੱਡਾ ਹੋਊ। ਨਾਲੇ ਅੱਜ ਮੌਸਮ ਖਰਾਬ ਸੀ।
ਜੀ ਜੀ ਸੋ ਬਿਲਕੁਲ ਰਣਜੀਤ ਸਿੰਘ ਢਿੱਲੋਂ ਦਾ ਵੀ ਇਹੀ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਕਿਸਾਨਾਂ ਦੇ ਹੱਕ ਦੇ ਵਿੱਚ ਖੜੀ ਹੈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿਹੜਾ ਵਿਰੋਧ ਕੀਤਾ ਜਾ ਰਿਹਾ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਅਸੀਂ ਕਿਸਾਨਾਂ ਦੇ ਨਾਲ ਹਮੇਸ਼ਾ ਡਟ ਕੇ ਖੜੇ ਰਵਾਂਗੇ। ਤੇ ਇੱਕ ਗੱਲ ਵੱਡੀ ਜਿਹੜੀ ਉਹਨਾਂ ਨੇ ਆਖੀ ਹੈ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਜਾਂਦਾ ਤਾਂ 100% ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਬਣੇਗੀ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੁੰਦਾ ਜਾਂ ਫਿਰ ਇਹ ਪਾਰਟੀਆਂ ਵੱਖ-ਵੱਖ 2027 ਦੀਆਂ ਚੋਣਾਂ ਲੜਦੀਆਂ ਨੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੂੰ 2027 ਦੀਆਂ ਚੋਣਾਂ ਵਾਸਤੇ ਗੱਠਜੋੜ ਕਰ ਲੈਣਾ ਚਾਹੀਦਾ ਜਾਂ ਫਿਰ ਵੱਖ-ਵੱਖ ਚੋਣਾਂ ਲੜਨੀਆਂ ਚਾਹੀਦੀਆਂ ਨੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.